ਅਰੇ ਤੁਹਾਨੂੰ ਕੁਝ ਹੋ ਜਾਊਗਾ ਜਿਹੜਾ ਹੁਣ ਇਹਨਾਂ ਕੋਲੇ ਹੈਗਾ ਉਸ ਹਿਸਾਬ ਨਾਲ ਅਸੀਂ ਆਏ ਆ ਮੇਰੀ ਗੱਲ ਸੁਣ
ਨਹੀਂ ਸਰ ਪਤਾ ਕੀ
ਫਿਰ ਡਾਕੂਮੈਂਟ ਹੀ ਨਹੀਂ
ਉਹ ਮੇਰੀ ਗੱਲ
ਜਿਹੜੇ ਡਾਕੂਮੈਂਟ ਸਾਡੇ ਕੋਲੇ ਨੇ ਸਰ
ਹੈਗੇ ਜੀ ਇਹਨਾਂ ਕੋਲ ਤਾਂ
ਡਾਕੂਮੈਂਟ ਦਿਖਾ
ਇਹਨਾਂ ਦੇ ਵੀ ਵਿਚਾਰ ਕਰੋ
ਉਹੀ ਉਹੀ ਚੱਕੀ
ਦਿਓ
ਨਾ ਤੁਸੀਂ ਇਹਨਾਂ ਦੇ ਵੀ ਵਿਚਾਰ
ਆਦਾ ਅਸੀਂ ਤੁਹਾਨੂੰ ਦਿੱਤਾ ਜੀ।
ਦਿਖਾਓ
ਜਦੋਂ ਕੇਸ
ਕਰ ਲਓ
ਡਾਕੂਮੈਂਟ ਦਿਖਾਓ
ਚੱਲੀ ਜਾਂਦਾ ਹੈਗਾ ਜੀ, ਸਾਨੂੰ ਕਹੀ ਜਾਂਦੇ ਹੋ ਸਾਹਿਬ
ਜਿਹੜੇ ਸਾਡੇ ਕੋਲੇ ਨੇ।
ਦੱਸੋ ਫਿਰ ਅ, ਉਹ ਕਰੋ ਲ- ਲਾਓ ਪੋਲ ਪੂਲ ਜਿਹੜੇ ਲਾਉਣੇ ਦੱਸੋ।
ਲਾਓ ਬੋਲ
ਫਿਰ ਡਾਕੂਮੈਂਟ ਤਾਂ ਦਿਓ ਜੀ ਫੇਰ ਹੀ ਲੱਗਣਗੇ ਪੋਲ ਵੀ।
ਤੇ ਦੱਸੋ ਜੀ ਕਿੱਥੇ ਉਹੀ ਆ ਸਾਰੇ ਆਪਣੇ ਹਾਇਰ ਅਥਾਰਟੀ ਦੇ ਧਿਆਨ ਚ ਹੈ।
ਨਹੀਂ ਲੇਟ ਦੋ
ਸਾਰਾ ਕੁਝ ਹੈਗਾ ਹੈ।
ਨਹੀਂ ਨਹੀਂ ਸਾਰਾ ਨਹੀਂ ਨਹੀਂ ਦਿਖਾਓ ਜੀ
ਫਿਰ ਦਿਖਾਓ ਤਾਂ ਸੀ ਸਾਰਾ ਕੁਝ ਦਿਖਾਓ ਰਾ ਸਾਰੇ ਪੱਤਰਕਾਰ ਬੈਠੇ ਨੇ।
ਉਹ ਤੁਸੀਂ ਆਪਣੀ ਕਾਰਵਾਈ ਕਰੋ
ਸਰ ਮੀਡੀਆ ਖੜਾ ਹੀ ਇਹ ਤਾਂ ਰਾਈਟ ਹੀ ਕੋਈ ਚੱਕਰ ਵਾਲੀ ਗੱਲ
ਸਾਰਾ ਮੀਡੀਆ ਖੜਾ ਜੀ, ਦਿਖਾਓ ਡਾਕੂਮੈਂਟ ਕਿਹੜੇ ਤੁਹਾਡੇ ਕੋਲ ਨੇ
ਜਿਹੜਾ 80
ਨਹੀਂ ਜੀ
ਸਰ 18 ਦਿਨ ਦੀ ਪੇਸ਼ੀ ਆ ਜੀ ਬੈਂਸ ਤੇ ਕੇਸ ਲੱਗਿਆ ਜੀ ਆਪਾਂ ਵੇਟ ਕਿਉਂ ਨਹੀਂ ਕਰਦੇ ਨਜ਼ਰ ਜੀ?
ਪੇਜਾਂ ਦਾ ਜੀ ਸੁਪਰੀਮ ਕੋਰਟ ਤੋਂ ਉੱਥੋਂ ਦੀ ਹੋ ਗਈ
ਹਾਂਜੀ ਆ ਦਿੱਤਾ ਜੀ।
ਇਹ ਹੈਗਾ ਜੀ ਇਹ ਸਾਰਾ ਆਪਣੇ ਇਹ ਹੈਗਾ ਸਾਰਾ ਇਹਦੇ- ਇਹਦੇ ਵਿੱਚ ਆਪਣੇ ਵਿਚਾਰ ਇਹ ਵੀ ਸਾਰਾ ਵਿਚਾਰਿਆ ਹੋਇਆ ਹਾਇਰ ਅਥਾਰਟੀ ਕੰਨੀ ਗਿਆ ਹੋਇਆ ਸਾਰਾ ਵਿਚਾਰ ਕੀ ਕਾਰਵਾਈ ਹੋਈ ਹੈ
ਇਹਨਾਂ ਕੋਲ ਨੈਕਸਟ ਆਰਡਰ ਹੈਗਾ ਦਿਖਾਓ ਮੈਨੂੰ ਜੀ। ਸਰ
ਫਿਰ ਤੁਹਾਡੇ ਕੋਲੇ ਡਾਕੂਮੈਂਟ ਤਾਂ ਹੋਣਗੇ ਹੀ
ਸਰ ਬੱਚਾ ਐ ਨਹੀਂ ਜੀ ਨਹੀਂ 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 ਸਰ ਸਾਨੂੰ ਆਰਡਰ ਦਿਓ ਜੀ ਕੋਈ ਚੀਜ਼ ਦਾ ਵੀ ਆਰਡਰ ਸਟੇ ਟੁੱਟੀ ਆਰਡਰ ਨੇ ਜੀ ਐ ਥੋੜੀ ਹੁੰਦਾ ਜੀ ਐ ਨਹੀਂ ਹੁੰਦਾ ਜੀ।
ਕਬਜ਼ਾ ਅਸੀਂ ਲੈ ਰਹੇ ਆ ਐਵੇਂ
ਚਲੋ ਜੀ ਚਲੋ
ਉਹ ਚੱਲ ਤੁਸੀਂ ਤਾਂ ਮੇਰਾ ਵੀਰ ਤੁਸੀਂ ਆਪਦਾ ਵਿਰੋਧ ਕਰਨਾ ਫਿਰ ਕੀ ਹੈ ਨਾ ਮੇਰੀ ਮੇਰੀ ਗੱਲ ਸੁਣੋ ਮੇਰੀ ਗੱਲ
ਨਹੀਂ ਸਰ ਤੁਸੀਂ ਸਿਆਣੇ ਸਮਝਦਾਰ ਹੋ ਜੀ
ਉਹ ਖੜਤਾ ਯਾਰ
ਜਦੋਂ ਉੱਤੋਂ ਕੋਈ ਨ- ਭੇਜੇ ਆ ਡੀ ਸਾਹਿਬ ਨੇ ਠੀਕ ਹੈ ਨਾ ਉੱਤੋਂ
ਸਾਰੇ ਡਾਕੂਮੈਂਟ ਭੇਜੇ ਹੋਏ ਆ ਜੀ।
ਸਰ ਸਾਨੂੰ ਵੀ ਕੋਈ ਦਿਖਾ ਦਿਓ ਚ- ਸਾਨੂੰ ਮੈਂ
ਸਾਰੇ ਡਾਕੂਮੈਂਟ ਭੇਜੇ ਹੋਏ ਆ ਜੀ।
ਉਸ ਹਿਸਾਬ ਨਾਲ
ਤੁਹਾਨੂੰ ਦਿੱਤਾ ਜੀ
ਫਿਰ ਪੇਪਰ ਤਾਂ ਦਿਓ ਜੀ ਬਿਨਾਂ
ਦਿਖਾ ਦਿਓ ਕਰ ਲਿਓ ਕਬਜ਼ਾ
ਆ ਯਾਰ ਡਿਊਟੀ
ਬਿਨਾਂ ਗੱਲ ਤੋਂ ਕਬਜ਼ਾ
ਲਿਆ ਕੇ ਦਿਖਾ ਦਿਓ
ਮਾ ਇਹਨੂੰ ਆ
ਨਹੀਂ ਨਹੀਂ
ਕਿਵੇਂ ਹੋਊ
ਆਪ ਹੀ
ਨਹੀਂ
ਪੁਲਿਸ ਲਾ ਕੇ ਆ ਗਈ ਇੱਥੇ
ਪਰਾਂ ਹੋ ਜਾਂਗੇ।
ਫਿਰ ਅਸੀਂ ਆਪ ਹੀ ਪਰਾਂ ਹੋ ਜਾਂਗੇ ਜੀ
ਡਾਕੂਮੈਂਟ ਤਾਂ ਹੋਣ
ਉਹ ਡਾਕੂਮੈਂਟ
ਨਹੀਂ ਸਰ 18 ਦਿਨ ਦੀ ਬਹਿਸ ਤੇ ਕੇਸ ਲੱਗਿਆ ਹੋਇਆ ਤੁਹਾਨੂੰ ਕਾਹਦੀ ਕਾਲ ਹੋ ਰਹੀ ਹੈ ਇੰਨੀ ਜੀ ਕਬਜ਼ਾ ਕਰਦੀ ਜ਼ਮੀਨ ਦੀ ਦੱਸੋ।
ਹਾਂ ਡਾਕੂਮੈਂਟ ਤਾਂ ਤੁਹਾਡੇ ਕੋਲ ਹੈ ਨਹੀਂ ਕੋਈ
ਉੱਥੇ ਅਸੀਂ ਆਹ ਕਰਦੇ ਸ਼ੋ ਫਿਰ
ਸਾਰਾ ਕੁਝ ਆ ਜੀ ਸਾਡੇ ਕੋਲ ਸਾਰਾ ਕੁਝ
ਫਿਰ ਦਿਖਾਓ ਦਿਖਾਓ ਕੱਢੋ ਉਰੇ ਪ੍ਰੈਸ ਵਾਲੇ ਹੈਗੇ ਨੇ ਕੱਢੋ ਉਰੇ ਡਾਕੂਮੈਂਟ।
ਦਿਖਾਓ ਜੀ। ਸਰ ਦਿਖਾਓ ਜੀ।
ਦੇਵਾਂਗੇ ਡਾਕੂਮੈਂਟ।
ਸਾਰੇ ਸਾਰਾ ਧੱਕਾ ਹੋ ਰਿਹਾ ਪ੍ਰਸ਼ਾਸਨ ਦਾ ਸਾਡੇ ਨਾਲ ਜੀ।
ਕਦੋਂ ਦੇਵੋਗੇ ਕੱਢੋ ਜੀ ਡਾਕੂਮੈਂਟ ਕੱਢੋ ਪਹਿਲਾਂ
ਇਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਆਹ ਸਟੇ ਅਸੀਂ ਦਿੱਤੀ ਹੋਈ ਇਹਨਾਂ ਨੂੰ ਜੀ। ਇਹ ਇੱਕ ਵੀ ਸਾਨੂੰ ਆਰਡਰ ਸਟੇ ਟੁੱਟੀ ਹੋਈ ਦਿਖਾ ਦੇਣ ਜੀ ਇਹ ਅਸੀਂ ਜ਼ਿੰਮੇਦਾਰ ਸੀ ਜ਼ਮੀਨ ਆਪ ਹੀ ਛੱਡ ਦਾਂਗੇ ਜੀ।
ਆ ਵੱਡੇ ਅਫਸਰ ਤਾਂ ਤੁਹਾਡੇ ਚੁੱਪਚਾਪ ਖੜੇ ਨੇ
ਇਹ ਸਾਰਾ ਜ- ਜਾਮ ਜਾਮ ਲੈ ਕੇ ਸਾਡੇ ਉੱਤੇ ਪ੍ਰੈਸ਼ਰ ਪਾਉਣ ਵਾਸਤੇ ਆਏ ਨੇ ਜੀ। ਧੱਕਾ ਉਹਨਾਂ ਨਾਲ ਸਾਡੇ ਨਾਲ ਜੀ ਇਹ। ਜੁਮਲਾ ਮਾਲਕਾਂ ਦਾ ਰਕਬਾ ਜੀ ਗ੍ਰਾਮ ਪੰਚਾਇਤ ਦੇ ਮਾਲਕ ਇਹ ਨੇ ਜੀ।
ਨਾ ਕੋਈ ਡਾਕੂਮੈਂਟ ਹੈ ਇਹਨਾਂ ਕੋਲੇ।
ਜੁਮਲਾ ਮਾਲਕ ਮਾਲਕ ਬਿਲਕੁਲ ਨਹੀਂ ਹੈਗੇ ਜੀ ਇਹ। ਸੁਪਰੀਮ ਕੋਰਟ ਦੀਆਂ ਹਦਾਇਤਾਂ ਮੈਨੂੰ ਦੇ ਚੁੱਕਾ ਹੈਗਾ ਪਰ ਸਾਡੇ ਧੱਕਾ ਕਰ ਰਹੇ ਨੇ ਇਹ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਮਨਜੀਤ ਸਿੰਘ ਹੈ ਜੀ। ਇਹ ਜ਼ਮੀਨ ਮੇਰੇ ਕੋਲ ਹੈ ਜੀ।
ਕਿੰਨੇ ਚਿਰ ਤੋਂ?
ਕ- ਇਹ ਸਾਡੇ 60 ਸਾਲ ਤੋਂ ਬਜ਼ੁਰਗਾਂ ਕੋਲ ਆਪਣੇ ਕੋਲ ਜ਼ਮੀਨ ਹੈ ਜੀ ਇਹ। ਕੱਲ ਸੀ ਐਤਵਾਰ ਆ। ਕੱਲ ਇਹਨਾਂ ਨੇ ਐਤਵਾਰ ਨੂੰ ਆਪਦੇ ਮੁਲਾਜ਼ਮ ਭੇਜ ਕੇ ਸਾਡੇ ਬਾਰ ਦੇ ਵਿੱਚ ਪੋਸਟ ਚੇਪਣ ਕਰਕੇ ਇਹਨਾਂ ਨੇ ਆਪਦੀ ਕਾਰਵਾਈ ਪੂਰੀ ਕੀਤੀ ਹੈ ਜੀ। ਬਟ ਅਸੀਂ ਉੱਥੇ ਪੋਸਟ ਉਹ ਲੱਗਣ ਨਹੀਂ ਦਿੱਤੇ ਕਿਉਂਕਿ ਮੁਲਾਜ਼ਮ ਛੁੱਟੀ ਤੇ ਸੀ ਕੱਲ ਸਾਰੇ। ਇਹਨਾਂ ਦੋ ਨੰਬਰ ਈਓ ਸਾਹਿਬ ਸਿਕੰਦਰ ਸਿੰਘ ਦਾ ਨਾਮ ਲਿਆ ਉਹਨਾਂ ਨੇ ਜੀ ਵੀ ਉਹ ਚੇ ਉਹਦੇ ਬਾਅਦ ਚੇਪ ਕੇ ਆਓ ਪੋਸਟਰ ਸਾਰੇ।
12 ਘੰਟੇ ਦੇ 72 48 ਘੰਟੇ ਤਾਂ ਦੇਣੇ ਚਾਹੀਦੇ ਨੇ
ਤੁਸੀਂ ਐ ਦੱਸੋ ਵੀ ਕੱਲ ਐਤਵਾਰ ਸੀ ਅਸੀਂ ਕੀ ਕਾਰਵਾਈ ਕਰ ਲਾਂਗੇ ਇੱਕ ਦਿਨ ਚ ਜੀ ਦੱਸੋ। ਦੋ ਈਓ ਸਾਹਿਬ ਜਵਾਬ ਇਹਨੂੰ।
ਮੈਂ ਦੇਈ ਜਾਣਾ ਜੀ।
ਦੱਸੋ ਜੀ।
ਹਾਂ
ਕੱਲ ਐਤਵਾਰ ਸੀਗਾ ਜੀ।
48 ਘੰਟੇ
ਬਾਈ ਜੀ ਦੋ ਨੋਟਿਸ ਪਹਿਲਾਂ ਆਲਰੇਡੀ ਤੁਹਾਡੇ ਕੋਲ ਚੱਲ ਚਲੇ ਗਏ।
ਤੁਸੀਂ ਇੱਕ ਮਿੰਟ ਮੈਂ ਮੇਰੀ ਸੁਣੋ ਗੱਲ ਜੀ ਕੱਲ ਐਤਵਾਰ ਸੀ ਜੀ ਉਹਨਾਂ ਮੈਂ ਜਵਾਬ ਦੇ ਚੁੱਕਾ ਜੀ ਦੋ ਜਵਾਬ
ਦੋ ਹਾਂ ਫਿਰ ਅਸੀਂ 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 ਐਜ
80 ਪੇਜਾਂ ਦਾ ਅਸੀਂ ਜਵਾਬ ਦੇਤਾ ਜੀ।
ਨਹੀਂ ਨਹੀਂ ਅਸੀਂ ਜਵਾਬ ਦੇ ਚੁੱਕੇ ਜੀ
ਪਰ ਜਿਹੜਾ ਕਾਰਵਾਈ ਕਰ ਰਹੇ ਹਾਂ ਐਜ ਪਰ ਪ੍ਰੋਸੈਸ ਕਰ ਰਹੇ ਹਾਂ ਐਜ ਪਰ ਲਾ ਕਰ ਰਹੇ ਹਾਂ ਬਸ।
ਕੋਈ ਲਾੜ ਨਹੀਂ ਦਿਖਾਓ ਜੀ ਆਰਡਰ।
ਹਾਂ ਲਾ ਅਸੀਂ ਦਿਖਾਦਾ ਆਪਦੇ ਅਫਸਰਾਂ ਨੂੰ ਦਿਖਾਦਾ ਜੀ
ਤੁਹਾਡੇ ਅਫਸਰ ਤਾਂ ਬੋਲਦੇ ਨੇ ਡਾਕੂਮੈਂਟ ਹੋਣਗੇ
ਨਹੀਂ ਨਹੀਂ ਦਿਖਾਓ ਸਰ ਜੀ।
ਦਿਖਾ ਦੇ ਸਾਰੇ ਅਫਸਰਾਂ
ਇਹ ਤਾਂ ਮੈਂ ਦਿੱਤਾ ਜੀ ਨਹੀਂ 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 ਨਹੀਂ
ਇਹਦਾ ਮੈਂ
ਸਾਡੇ ਆ ਸਰ ਸਟੇ ਇਹਨਾਂ ਨੇ ਦੇਤੀ ਆ ਦੇਤੀ ਇਹ ਆਪਾਂ ਵਿਚਾਰ ਲਈ ਸਾਰੇ।
ਸਰ ਸਟੇ ਹਾਊਸ ਮੈਂ ਦਿੱਤੀ ਹੈ ਸਰ ਜੀ ਟੁੱਟੀ ਹੋਈ ਆਰਡਰ ਦੋ ਮੈਨੂੰ ਕਿੱਥੇ ਜੀ ਇਹ ਤਾਂ ਮੈਂ ਦਿੱਤੀ ਹੈ ਜੀ
ਇਹ ਇਹ- ਇਸੇ ਨੂੰ ਵਿਚਾਰ ਕੇ ਸਾਰੀ ਕਾਰਵਾਈ ਹੋਈ ਹੈ
ਬੱਚੇ ਨੋ ਨੋ ਕੋਈ ਵਿਚਾਰ ਨਹੀਂ ਕਰਦਾ ਜੀ ਇਹ ਕੋਰਟ ਦੇ ਨਹੀਂ ਜੇਡੀਸੀ ਦੇ ਨਹੀਂ 18 ਦਿਨ ਦੀ ਬਹਿਸ ਹੈ।
ਨਹੀਂ ਜੀ ਅਗਲੀ ਤਰੀਕ ਤੁਹਾਡੇ ਕੋਲੇ
ਚਲੋ ਫਿਰ ਆਪਣਾ ਡਿਸੀਜਨ ਲਓ
ਈਓ ਨੂੰ
ਜੇ ਤੁਹਾਡੇ ਕੋਲੇ ਕੋਈ ਡਾਕੂਮੈਂਟ ਨਹੀਂ ਤੁਸੀਂ
ਨਹੀਂ ਨਹੀਂ ਸਰ ਆਏ ਨਹੀਂ ਜੀ
ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ
ਚੁੱਪ ਕਰਵਾ ਦਿੰਦੇ ਸਾਨੂੰ।
ਈਓ ਸਾਹਿਬ ਇੱਕ ਤਾਂ ਕੋਈ ਡੀਸੀ ਸਾਹਿਬ ਨੇ ਕੋਈ ਆਪਾਂ ਨੂੰ ਮਨਜ਼ੂਰੀ ਜਾਂ ਕੋਈ ਆਪਾਂ
ਐਵੇਂ
ਹਾਂ ਦਓ ਜੀ ਮੈਨੂੰ ਦਓ ਜੀ
ਨੂੰ ਕੋਈ ਨੋਟਿਸ ਕੱਢੋ ਫਿਰ ਸਾਨੂੰ ਕੱਢ ਕੇ ਤਾਂ ਦਿਖਾਓ ਨਾ ਜੀ। ਕੋਈ ਡੀਸੀ ਸਾਹਿਬ ਨੇ ਕੁਛ ਤਾਂ ਕਰਕੇ ਦਿਖਾਇਆ ਹੋਊਗਾ ਮੀਡੀਆ ਨੂੰ ਤਾਂ ਕੱਢੋ ਨਾ ਜੀ ਵੀ ਡੀਸੀ ਸਾਹਿਬ ਨੂੰ
ਸਾਰਾ ਕੁਝ ਹੈ ਸਾਰਾ ਕੁਝ ਹੈ ਜੀ
ਦਓ ਜੀ ਆ ਲਿਖਤੀ ਆਰਡਰ
ਪ੍ਰੋਸੈਸ ਤਾਂ ਦਿਖਾ ਦਿਓ ਨਾ ਫਿਰ ਇਹਨਾਂ ਤੇ ਜਾਨਣਾ ਹੋ ਜੇ ਸਾਹਮਣੇ।
ਤੀਹ ਤਰੀਕ ਨੂੰ ਕਿਉਂ ਨਾ ਕਬਜ਼ਾ ਕੀਤਾ ਜਦੋਂ ਤੁਹਾਡੇ ਕੋਲ
ਹਾਂ ਪਹਿਲਾਂ ਤਾਂ ਡੀਸੀ
ਸਾਰਾ ਕੁਝ ਕੀ ਦੇਖਣਾ ਚਾਹੁੰਦੇ
ਆਹ ਤਾਂ ਸਰ ਮੇਰਾ ਜੀ ਆਹ ਤਾਂ ਮੇਰਾ ਤਾਂ ਹੋਇਆ ਜੀ।
ਕਿਹੜਾ ਜੀ?
ਜੋ ਡੀਸੀ ਸਾਹਿਬ ਨੇ ਅੱਜ ਆਰਡਰ ਕੀਤਾ ਜੀ।
ਆਹ order ਹੈ, ਜਿਹੜਾ ਹੈਗਾ
ਡੀਸੀ ਸਾਹਿਬ ਦਾ ਆਰਡਰ ਜੀ ਆਰਡਰ
ਕੀ ਆਰਡਰ ਹੈ ਡੀ ਸਾਹਿਬ
ਇਸ ਸੰਬੰਧੀ ਕਰ ਸਕਦਾ ਕਦ ਨਗਰ ਕੌਂਸਲ ਅੱਡਾ ਨੂੰ ਨਿੱਜੀ ਜ਼ਿੰਮੇਵਾਰੀ ਹੋਗੀ ਹੁਕਮ ਚਲਾਇਆ ਗਿਆ ਇਸ ਮਿਸਲ ਦੀ ਪੂਰਤੀ।
ਐਸਡੀਐਮ ਸਾਹਿਬ ਐਸਡੀਐਮ ਸਾਹਿਬ ਜੀ,
ਸਾਡੇ ਕੋਲ ਸਾਰਾ ਡਾਕੂਮੈਂਟ ਹੈ।
ਨਹੀਂ ਸਰ ਉਹ ਅਪੀਲ ਪਾ ਚੁੱਕੇ ਜੀ ਅਸੀਂ।
ਸਾਡੇ ਕੋਲ ਆਹ ਦੇਖੋ ਜੀ ਆਹ ਦੇਖੋ ਤੁਸੀਂ ਕਹਿੰਦਾ ਡੀ ਸਾਹਿਬ ਦਾ ਲੈਟਰ ਪੁਲਿਸ
ਅਪੀਲ ਪੈ ਗਈ ਜੀ, ਕੇਸ ਲੱਗ ਗਿਆ ਜੀ ਉੱਥੇ।
ਨਹੀਂ, ਨਹੀਂ, ਉਹ ਫੋਰਸ ਵਾਸਤੇ
ਫੋਰਸ ਵਾਸਤੇ।
ਫੋਰਸ
ਫੋਰਸ ਫੋਰਸ ਐਵੇਂ ਨਹੀਂ ਦਿੰਦੇ ਫੋਰਸ ਐਵੇਂ ਨਹੀਂ ਦਿੰਦੇ
ਫੋਰਸ ਤੁਸੀਂ ਲੈ ਕੇ ਆਓ, ਨਾ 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 ਜੀ, ਨਾ।
ਐ ਤਾਂ ਫੋਰਸ ਅਸੀਂ
ਫੋਰਸ ਦਾ ਨਹੀਂ
ਫੋਰਸ ਦਾ ਅਸੀਂ ਵੀ ਨਹੀਂ
ਨਹੀਂ
ਉਹ ਸਾਰਾ ਰੋਡ ਜ਼ਮੀਨ ਦੇ ਕਬਜ਼ੇ
ਉਹ ਇੱਕ ਮਿੰਟ ਯਾਰ ਗੱਲ
ਇਹ ਗੱਲ ਤੁਹਾਨੂੰ ਹਾਈ ਕੋਰਟ ਤੇ ਦੇਣੀ ਪਊ ਉਹਦੇ ਆਰਡਰ ਦੇ ਖਿਲਾਫ।
ਸਰ ਬੇਨਤੀ ਮੇਰੀ ਇੱਕ ਹੈ ਜੀ ਇਹ ਈਓ ਸਾਹਿਬ ਆਏ ਨੇ ਜੀ ਮੈਨੂੰ ਆਰਡਰ ਨਹੀਂ ਦੇ ਰਹੇ ਜੀ ਇਹ।
ਕਰਾਂਗੇ ਜੀ ਅਸੀਂ ਜ਼ਿੰਮੇਵਾਰ ਹਾਂ।
ਸਾਡੇ ਹੈਂ ਜੀ?
ਜੇ ਕੋਈ ਗਲਤ ਕੰਮ ਕਰਾਂਗੇ ਜ਼ਿੰਮੇਵਾਰੀ ਹੈ।
ਨਹੀਂ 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 ਕੋਈ ਜ਼ਿੰਮੇਵਾਰੀ ਤੁਹਾਡੀ ਨਹੀਂ ਲਿਖਤੀ ਰੂਪ 'ਚ ਕਾਹਦੀ ਜ਼ਿੰਮੇਵਾਰੀ ਤੁਹਾਡੀ।
ਲਿਖਤੀ ਦਿਓ ਤੁਸੀਂ ਵੀ ਅਸੀਂ ਅੱਜ ਕਬਜ਼ਾ ਕਰਦੇ
ਅਸੀਂ ਲਿਖਤੀ ਜਵਾਬ
ਈਓ ਸਾਹਿਬ ਇਹ ਨੰਬਰ ਕਿੰਨੇ ਹੈ ਕਿਹੜਾ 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 ਨੰਬਰ ਹੈ ਜੀ ਇਹਦਾ?
ਸਾਨੂੰ ਪੱਤਰ ਆਇਆ
ਨਹੀਂ ਖਸਰਾ ਨੰਬਰ ਤਾਂ ਕੋਈ ਹੋਊਗਾ ਹਾਂਜੀ।
ਪਤਾ ਹੀ ਹੋਣਾ ਕਿੰਨੀ ਜ਼ਮੀਨ ਕਿੰਨੀ ਹੈ ਟੋਟਲ
ਇਹ ਟੋਟਲ ਜ਼ਮੀਨ ਕਿੰਨੀ ਹੈ ਜੀ? ਨਹੀਂ ਨਹੀਂ ਦੱਸੋ ਦੱਸ ਇੱਕ ਮਿੰਟ ਐਸਐਚਓ ਸਾਹਿਬ।
ਹਾਂਜੀ।
ਜ਼ਮੀਨ ਕਿੰਨੀ ਹੈ ਜੀ ਇਹਨਾਂ ਦੀ
ਦੱਸ ਦੱਸੋ ਜੀ ਸਾਹਿਬ ਕਿੰਨੀ ਹੈ ਜ਼ਮੀਨ
ਸਾਰੇ ਜ਼ਮੀਨ ਦਾ ਬਜਟ ਦੱਸੋ ਜੀ।
ਬਈ ਡਾਟਾ ਤਾਂ ਦੱਸ ਦਿਓ ਵੀ ਜ਼ਮੀਨ ਕਿੰਨੀ ਤੇ ਕਬਜ਼ਾ ਕਰਨਾ ਹੈ
ਜੁਮਲਾ ਮਾਲਕ ਦਾ ਰਕਬਾ ਜੀ ਇਹ ਝੂਠ ਬੋਲੇ ਵੀ ਗ੍ਰਾਮ ਪੰਚਾਇਤ ਦਾ ਰਕਬਾ ਜੀ ਦਿਖਾਓ ਗ੍ਰਾਮ ਪੰਚਾਇਤ ਦੀ ਜ਼ਮੀਨ ਦਿਖਾਓ ਜੀ।
ਜੁਮਲਾ ਮਾਲਕ
ਹਾਂਜੀ 25 ਕਨਾਲ 19 ਮਰਲੇ
ਇਹ ਰਕਬਾ ਜੁਮਲਾ ਮਾਲਕਾਂ ਦਾ ਜੀ ਤੁਹਾਨੂੰ ਪਤਾ ਜੀ ਇਹ ਚੀਜ਼ ਦਾ? ਸੁਪਰੀਮ ਕੋਰਟ ਦੇ ਹਦਾਇਤਾਂ ਨਹੀਂ ਜੁਮਲਾ ਮਾਲਕ ਮਾਲਕ ਨਹੀਂ ਬਣ ਸਕਦੀ ਜੀ। ਆ ਜੱਜਮੈਂਟ ਮੈਂ ਦੇ ਚੁੱਕਾ ਸਰ ਨੂੰ।
ਕੁਛ
ਉਹ ਦਿਖਾਓ ਤਾਂ ਸਹੀ ਜੀ
ਸਾਰੇ ਇਹਨਾਂ ਕੋਲੇ ਕੁਛ ਨਹੀਂ ਜੀ ਪੁੱਤਰਾਂ ਦਾ ਪ੍ਰੈਸ਼ਰ ਹੈ ਐਮਐਲਏ ਦਾ ਅਸੀਂ ਦੱਸ
ਸਰ 18 ਦਿਨ ਦੀ ਬਹਿਸ ਤੇ ਕੇਸ ਲੱਗਿਆ ਹੋਇਆ ਹੈ। ਤੁਹਾਨੂੰ ਕੀ ਤਕਰਾਰ ਆਈ ਵੇਟ
ਸਾਡੇ ਕੋਲੇ ਸਾਰਾ ਕੁਝ ਹੈ ਸਾਰਾ ਜਿਹੜਾ
ਉਹ ਸਾਰਾ ਕੁਝ
ਸਰ ਸਰ ਤੁਹਾਡੇ ਤੇ ਬੁੱਧਰਾ ਦਾ ਪ੍ਰੈਸ਼ਰ ਹੈ ਜੀ ਐਮਐਲਏ ਦਾ ਅਸੀਂ ਕਲੀਅਰ ਕਰਦੇ
ਸਾਡੇ ਤੇ ਕੋਈ pressure
ਸਭ ਪ੍ਰੈਸ਼ਰ ਹੈ ਜੀ।
ਪ੍ਰੈਸ਼ਰ ਨਾਲ ਹੀ ਹੁੰਦਾ ਬਾਈ ਸਾਰਾ ਕੁਝ
ਪ੍ਰੈਸ਼ਰ ਆਉਂਦਾ ਹੀ ਹੈ।
ਇੱਥੇ 17 ਨੌ 2020 ਦਾ ਵੀ ਆਰਡਰ ਹੈ।
ਓਏ ਆਰਡਰ ਸਾਰਾ
ਕਬਜ਼ਾ ਵਾਰੰਟ ਜਾਰੀ ਹੋਏ ਆ ਇਹੀ ਚੱਲ ਇਹੀ ਤੁਸੀਂ ਚੈਲੰਜ ਕੀਤਾ
ਇੱਕ ਮਿੰਟ ਇਹਦੀ ਮੈਂ ਅਪੀਲ ਪਾ ਚੁੱਕਾ ਜੀ।
ਕੋਈ ਗੱਲ ਨਹੀਂ,
2020 ਦੇ ਆਰਡਰ ਹੈ ਸਾਡੇ ਕੋਲੇ।
ਈਓ ਸਾਹਿਬ ਜਦੋਂ ਤੁਹਾਨੂੰ 80 ਨੰਬਰਾਂ ਦਾ ਜੱਜਮੈਂਟ ਦਿੱਤੀ ਹੈ ਤੁਸੀਂ ਉਹਦਾ ਜਵਾਬ ਦਿੱਤਾ?
2020 ਦਾ ਆਰਡਰ ਹੈ ਇਹਦੇ ਤਹਿਤ ਅਸੀਂ ਕਾਰਵਾਈ ਪਾ ਰਹੇ ਹਾਂ ਜੀ।
ਨਹੀਂ ਦਿੱਤਾ ਜੱਜਮੈਂਟ ਦਾ ਤੁਸੀਂ ਜਵਾਬ ਦੇਣਾ ਸੀ।
ਨਹੀਂ ਅਸੀਂ ਅਪੀਲ ਪਾਈ ਹੋਈ ਹੈ ਜੀ ਆ ਦੇਖੋ ਇਸ ਦੀ ਅਪੀਲ ਪਾਤੀ
ਹਾਂ ਉਹ ਅਸੀਂ 2020 ਦਾ ਆਰਡਰ ਹੈ ਤੁਸੀਂ ਚੈਲੰਜ ਕੀਤਾ ਹੈ, ਇਹਦੇ ਤਹਿਤ ਅਸੀਂ ਕਾਰਵਾਈ ਪਾ
ਤੁਸੀਂ ਤਾਂ ਹਾਲੇ ਸਿੱਖੇ ਨਹੀਂ ਅਸੀਂ ਘਰ ਦੇ ਲਾ
ਉਹ ਸਾਰੇ ਕੋਈ ਆਰਡਰ ਦਿਖਾਓ ਕਿੱਥੇ ਜੀ?
ਆਹ ਦਿਖਾਈ ਦਾ ਜਾਣਾ
ਕਿੱਥੇ ਆਰਡਰ
ਚਲੋ ਜੀ ਫੋਟੋ ਕਾਪੀ ਦਿਓ ਜੀ।
2020 ਦਾ। ਦੇ ਦਾਂਗੇ ਦੇ ਦਾਂਗੇ ਤੁਹਾਨੂੰ।
ਨਾ ਨਾ ਨਾ
ਲੈ ਇਹ ਕੀ? ਮੈਂ ਪੜੂੰਗਾ ਵੀ ਨਹੀਂ ਪਹਿਲਾਂ
ਨਾ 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 ਨਾ, ਨਾ
ਝੂਠ ਹੈ ਜੀ ਗਲਤ ਹੈ ਜੀ। ਨਾ ਨਾ।
ਧੱਕਾ ਇਹ
ਨਹੀਂ ਨਹੀਂ
ਇਹ ਧੱਕਾ ਜੀ ਨਹੀਂ
ਕੱਲੇ ਤੁਸੀਂ ਬੋਲੀ ਜਾਂਦੇ ਹੋ।
ਜਦੋਂ ਆਰਡਰ ਹੈ ਕਬਜ਼ਾ ਵੀ ਉਹਦੀ ਕਰਨਾ
ਜੀ ਦਾ ਜਵਾਬ ਦਿਓ। ਤੁਸੀਂ ਸਾਰਾ ਤੁਹਾਤੇ ਚੱਲਦੇ ਹੋਗੇ। ਇੱਕ ਮਿੰਟ ਨੋਟ ਵਗੈਰਾ ਕਰਦੇ ਸੀ।
ਇਹਨਾਂ ਇਹਨਾਂ ਨੂੰ ਇਹਨਾਂ ਨੂੰ ਦਿਖਾ ਦਿਓ ਵੀ
ਸਾਰੇ ਇਹਨਾਂ ਦੇ ਅੱਖਾਂ ਬੰਦ ਕਰ ਰੱਖੇ ਨੇ ਜੀ ਇਹਨਾਂ ਦੇ ਅੱਖਾਂ ਬੰਦ ਕਰ ਰੱਖੇ ਨੇ ਜੀ।
ਸਾਡੇ ਕੋਲੇ ਆ ਗਏ
ਸਾਰੇ ਇੱਕ ਮਿੰਟ
ਤੁਸੀਂ ਆ ਦੇਖੋ ਸੁਪਰੀਮ ਕੋਰਟ ਦੇ ਹਦਾਇਤਾਂ ਤੁਸੀਂ ਦੇ ਰੱਖੇ ਨੇ ਜੀ ਇਹ ਕਬਜ਼ਾ ਕਰੀ ਸਕਦੇ ਜੁਮਲਾ ਮਾਲਕ ਦੀ ਜ਼ਮੀਨ ਦੇ ਉੱਤੇ ਜੀ। ਜਿਹੜੀ ਗ੍ਰਾਮ ਪੰਚਾਇਤ ਦੀ ਜ਼ਮੀਨ ਹੈ ਜੀ ਉਹਦੇ ਇਹ ਮਾਲਕ ਨੇ ਇਹ ਕਿਤੇ ਮਰਜ਼ੀ ਵਗ- ਲੈ ਲੈਣ ਇਹ ਜੁਮਲਾ ਮਾਲਕ ਦੀ ਜ਼ਮੀਨ ਤੇ ਜੱਜਮੈਂਟ ਸੁਪਰੀਮ ਕੋਰਟ ਦੇ ਹਦਾਇਤਾਂ ਨੇ ਜੀ ਤੁਸੀਂ ਲੈ ਹੀ ਨਹੀਂ ਸਕਦੇ ਜੀ।
ਸਰ ਇੱਕ ਬੇਨਤੀ ਹੋਰ ਹੈ ਜੀ ਅੱਜ ਤੋਂ ਦੀਵਾਲੀ ਦੀਆਂ ਛੁੱਟੀਆਂ 'ਚ ਇਹਨਾਂ ਦੇ ਬਾਹਰ 'ਚ ਨੋਟਿਸ ਲਾ ਕੇ ਕੋਠੀ ਢਾਉਣ ਦੀ ਜੇਸੀਬੀ
ਕੱਲ ਦੱਸੋ ਜੀ ਸਾਰਾ ਆਪਾਂ ਸਾਰੇ ਬੈਠੇ ਆ ਕੱਲ ਐਤਵਾਰ ਸੀਗਾ ਜੀ ਕੱਲ ਇਹਨਾਂ ਦਾ ਕਿੱਥੇ ਰਾਈਟ ਬਣਦਾ ਜੀ ਸਾਡੇ ਬਾਹਰ ਤੇ ਪੋਸਟਰ ਚੇਪਣ ਦੱਸੋ ਜੀ। ਆ ਵੀਡੀਓ ਦਿਖਾ ਬਈ ਇਹਨਾਂ ਦੀ ਮੁੰਡੇ ਦੀ।
ਬਾਈ ਜੀ ਇਹ ਤੋਂ ਪਹਿਲਾਂ ਦੋ ਦੋ ਨੋਟਿਸ ਪਹਿਲਾਂ ਆਲਰੇਡੀ ਦੇ
ਨਾ, ਨਾ ਜੀ,
ਨਹੀਂ ਸਰ ਇੱਕ ਮਿੰਟ ਗੱਲ ਸੁਣੋ ਤੁਸੀਂ ਕੋਠੀ ਢਾਉਣ ਦਾ ਨੋਟਿਸ ਇੱਕ ਮਿੰਟ ਕੋਠੀ ਢਾਉਣ ਦਾ ਨੋਟਿਸ ਲਾਤਾ ਲਓ ਜੀ ਪਾਰਟੀ ਬਾਜੀ ਹੈ ਜੀ ਤੁਸੀਂ
ਤੀਜਾ notice ਹੈ। ਕੋਠੀ ਵਾਲਾ ਮਸਲਾ ਨਹੀਂ ਹੈਗਾ ਜੀ
ਨਹੀਂ ਸਰ ਜੇ ਕਬਜ਼ਾ ਲੈਣਾ ਤੁਸੀਂ ਲੈ ਲਓ ਕੋਈ ਚੱਕਰ ਨਹੀਂ ਹੈਗਾ ਜੀ ਪਰ ਆਹ ਦੇਖੋ
6 ਮਹੀਨੇ ਅੰਦਰ ਜੀ ਸਰਕਾਰ ਦੇ ਰਹਿ ਗਏ ਸਰਕਾਰਾਂ ਬਦਲਦੀਆਂ ਰਹਿੰਦੀਆਂ ਪ੍ਰੈਸ਼ਰ ਤੁਸੀਂ ਜੇਸੀਬੀ ਭੇਜੀ ਨਹੀਂ ਕੋਠੀ ਢਾਉਣ ਨੂੰ।
ਸਰਕਾਰ ਅਸੀਂ ਸਰਕਾਰ ਦੀ ਕੱਲ ਨੂੰ ਹੋਰ ਸਰਕਾਰ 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 ਦਾ ਕੋਈ ਮੈਟਰ ਨਹੀਂ ਨਾ ਕੋਈ।
ਨਹੀਂ
ਇਹਨਾਂ ਨੇ ਨੋਟਿਸ ਲਾ ਕੇ ਨਾ ਜੇਸੀਬੀ ਭੇਜਤੀ ਦੀਵਾਲੀ ਦੀਆਂ ਛੁੱਟੀਆਂ ਵੀ ਕ- ਕੰਧਾਂ ਢਾਹ ਦਿਓ। ਜੱਜ ਸਾਹਿਬ ਕਹਿੰਦੇ ਤੁਸੀਂ ਨਕਸ਼ਾ ਪਾਸ ਕਿਵੇਂ ਕਰੇ? ਇਹ ਕਹਿੰਦੇ ਨਕਸ਼ਾ ਪਾਸ ਹੈ, ਉੱਥੇ ਮਾਫੀ ਮੰਗੇ ਜੀ।
ਮੇਰੀ ਗੱਲ ਸੁਣੋ।
ਇਹ ਪਾਰਟੀ ਬਾਜ਼ੀਆਂ ਕਰਦੇ ਨੇ ਜੀ।
ਜੇ ਇਹਨਾਂ ਨੇ ਕੋਈ ਗ- ਗਲਤ ਉਹ ਚ ਆ ਕੇ ਕੁਝ ਉਹ ਹੋਇਆ ਤੇ ਕੋਰਟ ਹੈਗੀ ਹੈ, ਕੋਰਟ ਸਾਰੇ ਜਵਾਬ ਦੇ ਨੇ ਨਾ, ਪਤਾ ਕੀ ਗੱਲ ਹੈ, ਪਰ ਇਹ ਜਿਹੜਾ ਸਰਕਾਰੀ ਮੁਲਾਜ਼ਮ ਆ ਉਹ ਬਿਨਾਂ ਉਹ ਤੋਂ ਤਾਂ ਜਾਂਦਾ ਨਹੀਂ ਹੈਗਾ
ਨਹੀਂ ਸਰ,
ਫਿਰ ਸਰ ਐਂ
ਨਹੀਂ ਸਰ, ਅਸੀਂ ਤਾਂ ਜਵਾਬ ਦੇ ਜੰਨੇ
ਕਿਤੇ। ਅਸੀਂ ਮੇਰੀ ਗੱਲ ਸੁਣੋ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ, ਇਹਨਾਂ ਦੇ ਨੌਕਰੀ ਤਾਂ ਉੱਥੇ।
ਸਰ, ਪਹਿਲਾਂ ਆਪਣੇ ਬਜ਼ੁਰਗਾਂ ਕੋਲੇ 60 ਸਾਲ ਤੋਂ ਕਬਜ਼ਾ ਜ਼ਮੀਨ ਦਾ ਜੀ।
ਜ਼ਮੀਨ ਇਹ ਕਿੰਨਾ ਦੀ ਹੈ ਜੀ?
ਸਾਰੇ ਜ਼ਮੀਨ ਜਿਹੜੀ ਹੈਗੀ ਹੈ ਜੀ, ਇਹ ਜੁਮਲਾ ਮਾਲਕਨ ਦੀ ਜ਼ਮੀਨ ਹੈ ਜੀ। ਇਹ ਜੋ ਵੀ ਜ਼ਮੀਨ ਹੁੰਦੀ ਹੈ, ਸੁਪਰੀਮ ਕੋਰਟ ਦੀਆਂ ਹਦਾਇਤਾਂ ਹੋਈਆਂ ਹੋਈਆਂ ਨੇ ਜੀ। ਇਹ ਜ਼ਮੀਨ ਦੇ ਵਾ- ਜੋ ਵੀ ਮਾਲਕ ਹੁੰਦੇ ਨੇ, ਪਿੰਡ ਦੇ ਵਸਨੀਕ ਹੀ ਹੁੰਦੇ ਨੇ ਜੀ। ਅਸੀਂ ਪਿੰਡ ਦੇ ਵਸਨੀਕ ਆ, ਇਹ ਜ਼ਮੀਨ ਸਾਨੂੰ ਮਤਲਬ ਕਿ ਅਲਾਟਮੈਂਟ ਹੋਈ ਹੋਈ ਹੈ ਪਹਿਲਾਂ ਜੀ। ਇਹ ਹੁਣ ਜਦੋਂ ਇਹ ਧੱਕੇ ਨਾਲ ਸਾਰਾ ਪ੍ਰਸ਼ਾਸਨ ਸਾਡੇ ਉੱਤੇ ਇਸ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਿਹਾ ਜੀ।
ਕਬਜ਼ਾ ਕਰਨ ਤੋਂ ਪਹਿਲਾਂ ਤੁਹਾਨੂੰ ਕੋਈ ਇਸ ਦੀ ਵਿੱਚ ਜਾਣਕਾਰੀ ਵੀ ਦਿੱਤੀ ਗਈ ਹੈ ਜੀ?
ਸਰ, ਸਾਨੂੰ ਇਹਨੇ ਦੋ ਨੋਟਿਸ ਦਿੱਤੇ ਹੋਏ ਨੇ ਜੀ। ਇਹਨਾਂ ਦਾ ਬਾਈ ਲਿਖਤੀ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਦਵਾ- ਜਵਾਬ ਦੇ ਚੁੱਕੇ ਹਾਂ।
ਤੇ ਅੱਜ ਇਹਨਾਂ ਨੇ ਕਬਜ਼ਾ ਕਰ ਲਿਆ, ਹੁਣ ਅਗਲਾ ਤੁਹਾਡਾ ਸਟੈਂਡ ਤੁਹਾਡਾ ਕੀ ਹੋਏਗਾ ਜੀ?
ਸਰ, ਅਸੀਂ ਆਪਣੀ ਪੂਰੀ ਕਾਨੂੰਨ ਦੇ ਸਾਨੂੰ ਪੂਰੀ ਉਮੀਦ ਹੈ ਜੀ। ਅਸੀਂ ਜੋ ਵੀ ਕਰਨਾ ਆਪਦੇ ਬਾਈ ਕੋਰਟ ਕਰਾਂਗੇ ਜੀ, ਪਰ ਇਹਨਾਂ ਕੋਲੇ ਅੱਜ ਕੋਈ ਵੀ ਲੀਗਲ ਨੋਟਿਸ ਨਹੀਂ ਹੈਗਾ ਜੀ। ਇਹ ਐਸਐਚਓ ਸਾਹਿਬ ਕਹਿ ਰਹੇ ਸਾਨੂੰ ਡੀਸੀ ਮੈਡਮ ਨੇ ਹੁਕਮ ਦਿੱਤਾ ਜੀ ਕਬਜ਼ਾ ਕਰਵਾਉਣ ਦਾ, ਬਟ ਇਹਨਾਂ ਕੋਲ ਅਸੀਂ ਨੋਟਿਸ ਵਗੈਰਾ ਮੰਗਿਆ, ਇਹਨਾਂ ਕੋਲ ਕੋਈ ਨੋਟਿਸ ਨੋਟਿਸ ਨਹੀਂ ਹੈਗਾ ਜੀ ਕਬਜ਼ੇ ਕਰਨ ਦਾ।
ਤੁਹਾਨੂੰ ਕੋਈ ਡੀਸੀ ਸਾਹਿਬ ਦਾ ਆਰਡਰ ਕੁਝ ਨਹੀਂ ਦਿਖਾਇਆ ਗਿਆ ਜੀ?
ਕੋਈ ਨੋਟਿਸ ਨਹੀਂ ਹੈਗਾ ਜੀ ਕੋਈ।
ਕਿੰਨਾ ਤੁਸੀਂ ਈਓ ਸਾਹਿਬ ਤੋਂ ਨੋਟਿਸ ਮੰਗਿਆ ਜੀ?
ਬਿਲਕੁਲ, ਅੱਜ ਵੀ ਮੰਗਿਆ ਜੀ ਅਸੀਂ ਨੇ। ਆਹ ਸਾਰਾ ਐਸਐਚਓ ਸਾਹਿਬ ਨਾਲ ਸੀਗੇ ਜੀ, ਕੋਈ ਨੇ ਸਾਨੂੰ ਨੋਟਿਸ ਦਿੱਤਾ ਨਹੀਂ ਹੈਗਾ ਜੀ।
ਹੁਣ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਸਰ, ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਜੀ, ਬਟ ਈਓ ਸਾਹਿਬ ਜਿਹੜਾ ਈਓ ਸਾਹਿਬ ਹੈ ਜੀ, ਇਹਨਾਂ ਨੇ ਸਾਡੇ ਨਾਲ ਜਾ ਕੇ ਧੱਕਾ ਕੀਤਾ ਜੀ। ਈਓ ਸਾਹਿਬ ਨੇ ਆਪਣੀ ਪਾਵਰ ਦਾ ਮਿਸਯੂਜ਼ ਕੀਤਾ ਜੀ ਸਾਰਾ ਜੀ। ਇਹ ਸਾਰਾ ਦਾਮਜਾਮ ਨਾਲ ਲੈ ਕੇ ਆਏ ਨੇ ਜੀ।
ਨਾਲੇ ਇਹ ਜੁਗਲਾ ਮਾਲਕਾ ਜੀ।
ਤੁਹਾਡਾ ਕੀ ਨਾਮ ਹੈ?
ਇਹ ਚਾਚਾ ਜੀ, ਚਾਚਾ ਜੀ ਨੇ ਮੇਰੇ ਜੀ।
ਅੱਛਾ ਜੀ, ਠੀਕ।
ਤੇ ਉਧਰ ਪਈ ਆ 10 ਕਿੱਲੇ, ਈਓ ਸਾਹਿਬ ਨੇ ਤੋਂ ਪੈਸੇ ਲੈ ਕੇ ਖਾਦੇ ਹੋਏ ਨੇ ਜੀ। ਉਧਰ ਜਾਂਦਾ ਨਹੀਂ, ਨਾਲੇ ਸ਼ੂਗਰ ਮਿੱਲ ਦੇ ਮਗਰ ਪਈ ਆ, ਨਾਲੇ ਘਰ ਨਹੀਂ ਕੋਈ ਬਾਹਰ ਨਹੀਂ ਨੇੜੇ ਹੈਗਾ ਜੀ। ਇਹਦਾ ਜਾਣ ਕੇ ਜਾਂ ਇੱਥੇ ਧੱਕੇ ਨਾਲ ਉਹ ਕਰ ਰਿਹਾ।
ਸਰ, ਜਿਹੜੀ ਗ੍ਰਾਮ ਪੰਚਾਇਤ ਦੀ ਜ਼ਮੀਨ ਜਿੰਨੀ ਵੀ ਪਈ ਆ ਬੁਢਲਾਡੇ ਵਿੱਚ, ਉਹਦੇ ਮਾਲਕ ਇਹ ਬਣ ਸਕਦੇ ਨੇ, ਜੁਮਲਾ ਮਾਲਕ ਦੇ ਮਾਲਕ ਹੀ ਨਹੀਂ ਬਣ ਸਕਦੇ ਜੀ। ਇਹ ਕਿਤੇ ਵੀ ਲਾ ਦਾ ਪਤਾ ਕਰ ਸਕਦੇ ਨੇ ਜੀ, ਪਰ ਜੋ ਕੁਝ ਪਤਾ ਹੋਊ ਫੇਰ ਹੀ ਇਹਨਾਂ ਨੂੰ ਜੀ।
ਇਹਦਾ ਪ੍ਰਸ਼ਾਸਨ ਲਿਆ ਕੇ ਧੱਕੇ ਨਾਲ ਕਬਜ਼ਾ ਕਰ ਰਹੇ ਨੇ ਜੀ।
ਜਾਂ ਫਿਰ ਸਾਰੀ ਪੰਚਾਇਤੀ ਛਡਾਉਣ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗੁਰਪ੍ਰੀਤ ਸਿੰਘ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਇਹ ਧੱਕਾ ਹੋਈ ਜਾਂਦਾ, ਹੋਰ ਕੀ ਆਈ ਉਹ ਧੱਕਾ ਕਰੀ ਜਾਂਦਾ ਪਾਵਰ ਨਾਲ, ਫਿਰ ਕਿੱਡੀ ਗੱਲ ਹੈਗੀ। ਗੱਡ ਤੇ ਝੰਡੇ ਇਹ ਕਿਹੜਾ ਕਿਤੇ ਭੱਜਦੀ ਹੈਗੀ, ਜੇ ਵੀ ਭੱਜ ਕੇ ਅਸੀਂ ਘਰੇ ਲੈ ਜਾਂਗੇ।
ਸਰ, ਸਾਨੂੰ ਇੱਕ ਵੀ ਨੋਟਿਸ ਨਹੀਂ ਹੈਗਾ ਕਬਜ਼ੇ ਦਾ ਜੀ। ਇਹਨਾਂ ਨੇ ਪਹਿਲਾਂ ਦਿੱਤਾ ਜੀ, ਅੱਜ ਵੀ ਮੈਂ ਮੰਗਿਆ ਜੀ, ਕੋਈ ਸਾਨੂੰ ਆਰਡਰ ਦਿਖਾਓ ਜੀ ਕਿਸੇ ਕੋਰਟ ਦਾ, ਸਾਨੂੰ ਆਰਡਰ ਤਾਂ ਦੇ ਸਕਦੇ ਆ ਜੀ।
ਕੋਈ notice ਨਹੀਂ ਹੈ,
ਐਦਾਂ ਥੋੜੀ ਵੀ 100 200 ਬੰਦਾ ਲਿਆ ਕੇ ਪੁਲਿਸ ਸਾਡੀ ਜ਼ਮੀਨ ਚ ਆ ਕੇ ਵੜ ਗਏ ਜੀ। ਸਾਰੀ ਦੂਜੀ ਜ਼ਮੀਨ ਵੀ ਵੜ ਜਾਣਗੇ ਜੀ ਇਹ ਆ ਕੇ।
ਸਾਰੀ ਫਸਲ ਦਾ ਗਾਹ ਪਾਤਾ ਜੀ।
ਕਣਕ ਮੰਦੀ ਜਾਂਦੇ ਇਹਨਾਂ ਦਾ ਪਿਓ ਲਾ ਕੇ ਗਿਆ ਸੀ ਪਾਣੀ।
ਸਾਰੀ ਫਸਲ ਮੇਰੇ ਨੁਕਸਾਨ ਕਰਦਾ 18 ਤਿੰਨ ਤੇ ਸਰ ਜੇਡੀਸੀ ਦੇ ਕੇਸ ਲੱਗਿਆ ਹੋਇਆ, ਬੈਂਸ ਤੇ ਕੇਸ ਆ, ਸਟੇ ਦੀ ਕਾਪੀ ਮੈਨੂੰ ਦੇ ਚੁੱਕਿਆ ਹੈਗਾ, ਬਟ ਇਹ ਸਟੇਜ 2 ਨੂੰ ਕੁਛ ਨਹੀਂ ਮੰਨ ਰਹੇ। ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟ ਆ ਉਹਨੂੰ ਮੈਂ ਇਹ ਵੀ ਦੇ ਚੁੱਕਿਆ ਈਓ ਸਾਹਿਬ ਨੂੰ, ਬਟ ਇਹ ਉਹਨੂੰ ਵੀ ਮੰਨ ਰਹੇ। ਇਹ ਈਓ ਸਾਹਿਬ ਤਾਂ ਸਾਰੇ ਹਾਈ ਕੋਰਟ ਸੁਪਰੀਮ ਕੋਰਟ ਦੇ ਉੱਤੋਂ ਹੀ ਹੋ ਰਹੇ ਨੇ ਜੀ।
ਹਾਂ।
ਪਤਾ ਨਹੀਂ ਕਾਹਦਾ ਪ੍ਰੈਸ਼ਰ ਹੈ ਇਹਨਾਂ ਤੇ ਜੀ ਇੰਨਾ।
ਟੋਟਲ ਜ਼ਮੀਨ ਕਿੰਨੀ ਹੈ ਇਹ
ਇਹ 25 ਕਨਾਲ 13 ਮਰਲੇ ਜ਼ਮੀਨ ਹੈ ਜੀ ਆਪਣੀ। ਆਈਓ ਸਾਨੂੰ ਪੁੱਛਿਆ ਕਿ ਕਿੰਨੀ ਜ਼ਮੀਨ ਹੈ।
ਉਹਨੂੰ ਪੁੱਛੋ ਮੜਾ ਜਾ।
ਕੀ ਉਹ ਜਵਾਬ ਨਹੀਂ ਦੇ ਪਾ ਜਦੋਂ ਪੁੱਛਿਆ ਉਹਨਾਂ ਤੋਂ?
ਉਹਨਾਂ ਕੋਲ ਕੋਈ ਨਹੀਂ ਪਤਾ ਵੀ ਜ਼ਮੀਨ ਕਿੰਨੀ ਆ ਇਹ।
ਹਾਂ, ਆ ਕੇ ਮੂੰਹ ਚੱਕ ਕੇ ਆ ਰਿਹਾ।
ਆ ਇੰਨੇ ਡਾਕੂਮੈਂਟ ਮੈਂ ਲਈ ਫੜਾ, ਇੱਕ ਵੀ ਡਾਕੂਮੈਂਟ ਦਿਖਾ।
ਦਿਖਾਓ ਡਾਕੂਮੈਂਟ ਦਿਖਾਈਓ।
ਸਾਡੇ ਡਾਕੂਮੈਂਟ
ਸਿੱਧੇ ਕਰੋ, ਸਿੱਧੇ ਡਾਕੂਮੈਂਟ ਸਿੱਧੇ ਕਰੋ।
ਆ ਸਾਰੇ ਸੈਸ਼ਨ ਕੋਰਟ ਨੇ ਇੰਤਕਾਲ ਤੋੜਤਾ ਜੀ ਇਹਨਾਂ ਦਾ।
ਆਹ ਪਹਿਲਾਂ ਕਲੂ ਰਾਮ ਨੇ ਸਾਡੇ ਹੱਕ 'ਚ ਕੀਤਾ ਹੋਇਆ ਸੀ ਜੀ। ਜਿਹੜਾ ਐਸਡੀਐਮ ਸਾਹਿਬ ਨੇ ਕੀਤਾ ਹੋਇਆ ਉਹਦੇ ਅਸੀਂ ਮਤਲਬ ਕਿ ਫਰੀਦਕੋਟ ਕੇਸ ਲਾ ਚੁੱਕੇ ਆਂਗੇ। ਉਹਦੀ ਕ- ਆਪਣਾ 21 ਜਨਵਰੀ ਉਹਦੀ ਤਰੀਕ ਪੈ ਰਹੀ ਉੱਥੇ।
ਇਹ ਕੁਝ ਨਹੀਂ ਮੰਨ ਰਹੇ।
ਇਹ ਕੁਛ ਨਹੀਂ ਮੰਨ ਰਹੇ ਜੀ। ਜਿਹੜੀਆਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਮੈਂ ਇਹਨੂੰ ਉਹ ਵੀ ਦੇ ਚੁੱਕਿਆ ਜੀ, ਉਹ ਵੀ ਨਹੀਂ ਸੁਣ ਰਹੇ। ਇਹਦਾ ਸੁਪਰੀਮ ਕੋਰਟ ਤੋਂ ਹੀ ਉੱਤੋਂ ਦੀ ਹੋ ਗਿਆ ਜੀ ਫਿਰ।
ਹੂੰ।
ਆ ਸਾਰਾ ਮੈਂ ਇਹਨੂੰ ਨਕਲ ਦੇ ਚੁੱਕਿਆ ਜੀ। ਬਟ ਐਸਐਚਓ ਸਾਹਿਬ ਕਹਿੰਦੇ ਹੁਣ ਤਾਂ ਉੱਤੋਂ ਡੀਸੀ ਸਾਹਿਬ ਮੈਡਮ ਦੇ ਆਰਡਰ ਨੇ ਵੀ ਕਬਜ਼ਾ ਦਵਾ ਕੇ ਆਓ। ਆਰਡਰ ਆਰਡਰ ਨਾ ਕਿਸੇ ਕੋਲ ਨਹੀਂ ਹੈਗਾ ਜੀ ਇਹਦਾ। ਤਾਂ ਸਾਨੂੰ ਬੇਨਤੀ ਇਹ ਹੈ ਜੀ ਸਾਨੂੰ ਇਨਸਾਫ
ਸਾਰੀ ਕਣਕ ਦਾ ਗਾਹ ਪਤਾ ਜੀ ਇਹਨਾਂ ਨੇ।
ਆ ਕਣਕ ਦੇਖੋ।
ਤੁਹਾਨੂੰ ਕੋਈ ਕਣਕ ਦੇ ਮੁਆਵਜ਼ੇ ਬਾਰੇ ਕੋਈ ਗੱਲ ਨਹੀਂ ਜੋ ਜੋ ਬੀਜੀ ਹੋਈ ਉਸਦਾ ਵੀ ਆ ਕੇ ਤੁਹਾਡਾ ਖਰਚਾ ਹੋਇਆ ਜੀ।
ਕੱਲ ਕੱਲ ਉਹ ਕਰਿਆ ਇਹਨਾਂ ਨੇ ਅੱਜ ਕਬਜ਼ਾ ਲੈਣਾ।
ਸਰ ਤੁਸੀਂ ਇੱਕ ਚੀਜ਼ ਨੋਟ ਕਰੋ ਜੀ, ਆਹ ਦੇਖੋ ਮੈਂ ਵੀਡੀਓ ਦੇ ਚੁੱਕਾ ਗਾ। ਕੱਲ ਸੀਗਾ ਜੀ ਐਤਵਾਰ, ਇਹਨਾਂ ਨੇ ਸਾਨੂੰ ਤਲਾਹ ਕਰਨ ਦੇ ਮਾਰੇ ਨੇ ਐਤਵਾਰ ਨੂੰ ਦੋਨੇ ਸਰਕਾਰੀ ਮੁਲਾਜ਼ਮ, ਇੱਕੋ ਇੰਸਪੈਕਟਰ ਗੁਰਪ੍ਰੀਤ ਸਿੰਘ, ਇੱਕ ਨਾਲ ਹੋਰ ਹੈਗਾ, ਦੋ ਬੰਦੇ ਸਾਡੇ ਘਰੇ ਨੇ ਨੋਟਸ ਚੇਪਣ ਵਾਸਤੇ ਭੇਜਣੇ। ਮੈਂ ਇਹ ਤੁਹਾਨੂੰ ਵੀਡੀਓ ਦੇ ਚੁੱਕੂ ਦੇ ਦੂੰਗਾ। ਇਹਨਾਂ ਈਓ ਨੂੰ ਐਤਵਾਰ ਨੂੰ ਦੱਸੋ ਜੀ ਕਿਹੜਾ ਮੁਲਾਜ਼ਮ ਸਾਡੇ ਘਰੇ ਜਾ ਕੇ ਪੋਸਟ ਕਰ ਸਕਦਾ ਜੀ।
ਸਾਡੇ ਘਰੇ ਵਰਕਤ ਹੋ ਰਹੀ ਹੈ ਜੀ।
ਅਗਲਾ ਸਟੈਂਡ ਕੀ ਹੋਊਗਾ ਤੁਹਾਡਾ ਜੀ?
ਇਹ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਜੀ ਬਾਕਾਇਦਾ ਬਾਈ ਨੇਮ ਅਸੀਂ ਈਓ ਸਾਹਿਬ ਤੇ ਵੀ ਐਕਸ਼ਨ ਲਵਾਂਗੇ ਜੀ। ਅਸੀਂ ਪਾਵਰ ਦਾ ਮਿਸਯੂਜ਼ ਕੀਤਾ ਜੀ ਨੇ।
ਈਓ ਤੋਂ ਬਿਨਾ ਕੋਈ ਹੋਰ ਆਇਆ ਸਿਵਲ ਪ੍ਰਸ਼ਾਸਨ?
ਨਹੀਂ ਸਰ, ਹੋਰ ਕੋਈ ਨਹੀਂ ਹੈਗਾ ਜੀ।
ਕੋਈ ਨਹੀਂ ਆਇਆ ਜੀ।
ਮੈਜਿਸਟ੍ਰੇਟ ਅਫਸਰ ਹੈ ਜੀ, ਉਹਨੂੰ ਕੁਝ ਨਹੀਂ ਪਤਾ ਜੀ।
ਉਹ- ਉਹਨੂੰ knowledge ਹੀ ਨਹੀਂ।
ਡਾਕੂਮੈਂਟ ਵੀ ਹੈ ਨਹੀਂਗਾ। ਉਹ ਅਸੀਂ ਮੰਗਿਆ ਸੀਗਾ ਬਟ ਉਹ ਕਹਿੰਦਾ ਮੇਰੇ ਕੋਲ ਕੁਝ ਨਹੀਂ ਹੈਗਾ ਮੈਨੂੰ ਤਾਂ ਡੀਸੀ ਮੈਡਮ ਨੇ ਆਰਡਰ ਕੀਤਾ ਵੀ ਤੂੰ ਜਾ ਉੱਥੇ।